ਗੱਲ ਕਰਾਂਗੇ 37ਵੀਆਂ ਜਿਹੜੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਹੁੰਦੀਆਂ ਔਰ ਇਹਨੂੰ ਮਿੰਨੀ ਓਲੰਪਿਕਸ ਵੀ ਕਿਹਾ ਜਾਂਦਾ।
ਜੀ। ਆਪਾਂ ਮਾਣ ਨਾਲ ਦੱਸ ਸਕਦੇ ਕਿ ਵੀ ਤਕਰੀਬਨ 5000 ਬੱਚਾ ਜਿਹੜਾ ਪਾਰਟੀਸਪੇਟ ਕਰ ਰਿਹਾ ਜੀ, ਔਰ 1000 ਪਲੱਸ ਬੱਚੇ ਨੇ।
ਜੀ, 180 soccer ਦੀਆਂ ਟੀਮਾਂ ਨੇ, ਬਿਲਕੁਲ ਜੀ।
ਸਿੱਧੂ ਸਾਹਿਬ, ਬੜੀ ਖੁਸ਼ੀ ਦੀ ਗੱਲ ਆ ਕਿ ਐਥਲੈਟਿਕ ਦੇ ਨੇ।
ਜੀ, ਇਹ ਵਾਸਤੇ ਮਾਣ ਵਾਲੀ ਗੱਲ ਆ ਕਿ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਵੀ ਸਾਡੇ ਜਿਹੜੇ ਬੱਚੇ ਆ ਉਹ ਇਹਨਾਂ ਗੇਮਾਂ ਦੇ ਨਾਲ ਅਜੇ ਤੱਕ ਜੁੜੇ ਹੋਏ ਆ।
ਬਿਲਕੁਲ। ਹੂੰ।
ਤੇ 40 ਪਲੱਸ ਜਿਹੜੇ ਉਹ ਸਟਾਲ ਲੱਗਣੇ ਆ, ਉਹ ਅਲੱਗ-ਅਲੱਗ ਬਿਜ਼ਨੈਸਿਸ ਦੇ ਵੀ ਹੋਣਗੇ ਆਪਣੇ ਭਾਈਚਾਰੇ ਦੇ ਉਹਦੇ ਵਿੱਚ।
ਬਿਲਕੁਲ।
ਔਰ ਖਾਸ ਚੀਜ਼ ਇਹ ਵੀ ਵੀ ਹਰ ਇੱਕ ਚੀਜ਼ ਨੂੰ ਤਰਜੀਹ ਦਿੱਤੀ ਜਾਂਦੀ ਹੈ। ਬਹੁਤੇ ਲੋਕਾਂ ਨੂੰ ਜਦੋਂ ਅਸੀਂ ਕਹਿੰਦੇ ਨਾ ਵੀ ਸਿੱਖ ਫਾਰਮ ਹੋਣ, ਬਹੁਤੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਵੀ ਇਹ ਹੈ ਕੀ ਆ।
ਹੂੰ। ਬਿਲਕੁਲ।
ਇਸੇ ਕਰਕੇ ਅਸੀਂ ਜਿਹੜੀ ਉੱਥੇ ਦਰਸ਼ਕ ਵੀ ਜਾਂਦੇ ਆ, ਸੰਗਤ ਵੀ ਜਾਂਦੇ ਆ, ਤੇ ਜਦੋਂ ਉਹਨਾਂ ਨੂੰ ਬਾਅਦ ਚ ਪਤਾ ਲੱਗ ਜਾਂਦਾ ਵੀ ਆਹ ਵੀ ਕੋਈ ਚੀਜ਼ ਹੋਈ ਆ, ਉਹ ਕਹਿੰਦੇ ਵੀ ਸਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਨਹੀਂ ਸੀ ਹੈਗੀ।
ਹੂੰ। ਪਤਾ ਨਹੀਂ ਉਹ ਆਉਣ ਵਾਲੇ ਸਮੇਂ 'ਚ ਆਪਾਂ ਕਿਹੜੀਆਂ ਗੱਲਾਂ ਤੇ ਵਿਚਾਰ ਕਰੀਏ ਕਿ ਜਿਹੜੇ ਆਪਾਂ ਨੂੰ ਦਿੱਕਤਾਂ ਆ ਰਹੀਆਂ ਨੇ ਉਹਨਾਂ ਦਾ ਆਪਾਂ ਹੱਲ ਕਿਵੇਂ ਕਰਨਾ।
ਹੂੰ ਹੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ 5AAB TV AUSTRALIA ਤੇ 5AAB TV AUSTRALIA ਦੀ ਜਿਹੜੀ ਪੋਡਕਾਸਟ ਸੀਰੀਜ਼, ਉਹਦੇ ਵਿੱਚ ਇੱਕ ਹੋਰ ਗੱਲਬਾਤ ਲੈ ਕੇ ਹਾਜ਼ਰ ਹਾਂ ਜੀ। ਗੱਲਬਾਤ ਦਾ ਵਿਸ਼ਾ ਰਹੂਗਾ ਜੀ sikh games, ਜਿਹੜੀਆਂ 37ਵੀਂ sikh games ਸਿਡਨੀ ਦੇ ਵਿੱਚ ਹੋ ਰਹੀਆਂ ਨੇ 18, 19 ਤੇ 20 ਅਪ੍ਰੈਲ ਨੂੰ। ਬਹੁਤ ਤਿਆਰੀਆਂ ਚੱਲ ਰਹੀਆਂ ਨੇ ਪਿਛਲੇ ਲੰਬੇ ਸਮੇਂ ਤੋਂ। ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਜਿਹੜੇ ਪ੍ਰਬੰਧਕ ਨੇ ਐਥਲੈਟਿਕ ਦੇ ਔਰ ਕਬੱਡੀ ਦੇ ਔਰ ਸਾਰੇ ਜਿਹੜੇ ਆਰਗੇਨਾਈਜ਼ਰ ਨੇ, ਉਹਨਾਂ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਔਰ ਤੁਸੀਂ ਵੀ ਅਗਰ ਪਹੁੰਚ ਰਹੇ ਹੋ ਤਾਂ ਬਹੁਤ ਖੁਸ਼ੀ ਦੀ ਗੱਲ ਆ, ਪਰ ਅਗਰ ਤੁਸੀਂ ਕਿਸੇ ਕਾਰਨ ਕਰਕੇ ਵਿਜ਼ਿਟ ਨਹੀਂ ਕਰ ਰਹੇ, ਜਿਹੜੀ ਕਿ ਕਿਹਾ ਜਾਂਦਾ ਇੱਕ ਮਿੰਨੀ ਓਲੰਪਿਕ ਸਿੱਖਾਂ ਦੀ, ਪੰਜਾਬੀਆਂ ਦੀ ਆਸਟ੍ਰੇਲੀਆ ਦੇ ਵਿੱਚ, ਪੂਰੀ ਦੁਨੀਆ ਭਰ 'ਚ ਲੋਕ ਉਹਨੂੰ ਦੇਖਦੇ ਆ। ਸੋ ਅਸੀਂ as a team 5AAB TV AUSTRALIA ਵੀ ਉੱਥੇ ਅਸੀਂ ਪਹੁੰਚ ਰਹੇ ਹਾਂ ਜੀ ਤੇ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਜਿਹੜੀ ਲਾਈਵ ਤੁਹਾਨੂੰ ਦਿਖਾਇਆ ਜਾਵੇ ਅਲੱਗ-ਅਲੱਗ ਗੇਮਸ, ਜਿਹਦੇ ਵਿੱਚ ਕਬੱਡੀ ਤੋਂ ਇਲਾਵਾ football ਵੀ ਆ, ਉਸ ਤੋਂ ਇਲਾਵਾ ਵਾਲੀਬਾਲ ਵੀ ਆ, ਉਸ ਤੋਂ ਇਲਾਵਾ ਬਹੁਤ ਖੁਸ਼ੀ ਦੀ ਗੱਲ ਆ ਕਿ ਐਥਲੈਟਿਕ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਪਹੁੰਚ ਰਹੇ ਨੇ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਕਲਚਰਲ ਨਾਈਟ ਵੀ ਆ, ਉਹ ਵੀ ਦਿਖਾਵਾਂਗੇ। ਅੱਜ ਗੱਲਬਾਤ ਕਰਾਂਗੇ, ਸਾਡੇ ਨਾਲ ਬਾਈ ਦਲਜੀਤ ਸਿੱਧੂ ਨੇ, ਕਾਫੀ ਲੰਬੇ ਸਮੇਂ ਤੋਂ ਬਾਅਦ ਦੁਬਾਰਾ ਉਹਨਾਂ ਦੀ ਵਾਪਸੀ ਹੋਈ ਆ। ਪਹਿਲਾਂ ਸਵਾਗਤ ਕਰਦੇ ਹਾਂ ਸਿੱਧੂ ਸਾਹਿਬ, welcome ਜੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਪੰਜਾਬ ਟੀਵੀ ਦੀ ਜਿੰਨੀ ਵੀ ਟੀਮ ਆ। ਸੋ ਵਾਕਈ ਇੱਕ ਲੰਮੇ ਵਕਫੇ ਤੋਂ ਬਾਅਦ ਜਿਹੜੀ ਉਹ ਦੁਬਾਰਾ ਤੁਹਾਡੇ ਰੂਬਰੂ ਹੋਏ ਆ ਪੰਜਾਬ ਟੀਵੀ ਦੇ ਜਿੰਨੇ ਵੀ ਆਪਣੇ ਦਰਸ਼ਕ ਨੇ। ਸੋ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਚੱਲਦੇ ਰਹਿੰਦੇ ਆ, ਸੋ ਉਤਾਰ ਚੜ੍ਹਾਅ ਚੱਲਦੀ ਦਾ ਨਾਮ ਜਿਹੜਾ ਉਹ ਜ਼ਿੰਦਗੀ ਆ।
ਜੀ। ਬਿਲਕੁਲ।
ਸੋ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਵਾਪਸੀ ਫਿਰ ਕੀਤੀ ਆ ਔਰ ਆਪਾਂ ਹੁਣ ਜੁੜੇ ਰਵਾਂਗੇ ਡੇ ਬਾਏ ਡੇ, ਜਿਵੇਂ ਵੀ ਆਪਣੇ ਇਵੈਂਟਸ ਜਾਂ ਜਿਵੇਂ ਵੀ ਆਪਣੇ ਸੈਗਮੈਂਟਸ ਆਉਂਦੇ ਰਹਿਣਗੇ।
ਬਿਲਕੁਲ।
ਸੋ ਸਵਾਗਤ ਹੈ ਇੱਕ ਵਾਰੀ ਫਿਰ ਤੁਹਾਡਾ ਪੰਜਾਬ ਟੀਵੀ ਤੇ। ਮੈਂ ਤੁਹਾਡਾ ਦੋਸਤ ਤੇ ਹੋਸਟ ਦਲਜੀਤ ਸਿੱਧੂ। ਤੇ ਦੋਸਤੋ, ਜਿੱਦਾਂ ਲੋਹਾਮ ਸਾਹਿਬ ਨੇ ਪਹਿਲਾਂ ਗੱਲ ਕੀਤੀ ਕਿ ਅੱਜ ਆਪਾਂ ਗੱਲ ਕਰਾਂਗੇ 37ਵੀਆਂ ਜਿਹੜੀਆਂ ਆਸਟ੍ਰੇਲੀਅਨ ਸਿੱਖ ਖੇਡਾਂ ਹੁੰਦੀਆਂ ਨੇ ਔਰ ਇਹਨੂੰ ਮਿੰਨੀ ਓਲੰਪਿਕਸ ਵੀ ਕਿਹਾ ਜਾਂਦਾ ਆਸਟ੍ਰੇਲੀਆ ਦੀਆਂ ਖਾਸ ਕਰਕੇ।
ਜੀ। ਹੂੰ।
ਔਰ ਲੋਹਾਮ ਸਾਹਿਬ, ਜਿੱਦਾਂ ਦੀ ਖਾਸੀਅਤ ਹੈ ਕਿ ਇਹਦੇ ਵਿੱਚ ਜਿਹੜਾ ਉਤਸ਼ਾਹ ਹੈ ਉਹ ਸਾਡੇ ਬੱਚਿਆਂ ਦਾ ਬਹੁਤ ਜ਼ਿਆਦਾ ਹੁੰਦਾ ਹਮੇਸ਼ਾ ਦੀ ਤਰ੍ਹਾਂ।
ਬਿਲਕੁਲ ਜੀ।
ਔਰ ਖਾਸ ਕਰ ਜਦੋਂ ਇਹ ਗੇਮਾਂ ਜਿਸ ਸਾਡੇ ਦਰਸ਼ਕ ਬਹੁਤੇ ਨਹੀਂ ਜਾਣਦੇ, ਜਿਹੜੇ ਹੁਣ ਜੁੜੇ ਆ ਜਾਂ ਸਿੱਖ ਗੇਮਾਂ ਦੀ ਹਿਸਟਰੀ ਨਹੀਂ ਜਾਣਦੇ, ਤੇ ਜੇ ਆਪਾਂ ਗੱਲ ਕਰੀਏ ਕਿ ਇਹ ਹਰ ਸ਼ਹਿਰ ਬਦਲਦੀਆਂ ਨੇ ਹਰ ਸਾਲ, ਔਰ ਇਹ 37ਵਾਂ ਵਰ੍ਹਾ ਇਹਨਾਂ ਦਾ, ਕੋਵਿਡ ਕਰਕੇ ਵਿੱਚੋਂ 2-3 ਸਾਲ ਇਹਨਾਂ ਨੇ ਸਕਿਪ ਕੀਤਾ, ਔਰ ਪਿਛਲੇ ਸਾਲ ਇਹ ਐਡੀਲੇਡ ਦੇ ਵਿੱਚ ਸੀ, ਇਸ ਵਾਰ ਸਿਡਨੀ ਦੀ ਵਾਰੀ ਆ, ਤੇ ਸਾਡੇ ਵਾਸਤੇ ਖੁਸ਼ਖਬਰੀ ਇਹ ਵੀ ਅਗਲੀ ਵਾਰੀ ਮੈਲਬਨ ਦੀ ਵੀ ਹੈ।
ਹੂੰ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ,
ਸੋ ਇਹਦੇ ਖਾਸ ਚੀਜ਼ ਇਹਦੇ ਵਿੱਚ ਇਹ ਹੈ ਵੀ ਦਰਸ਼ਕਾਂ ਦਾ ਉਤਸ਼ਾਹ ਜਿੱਥੇ ਰਹਿੰਦਾ ਨਾ, ਉੱਥੇ ਸਾਡੇ ਜਿਹੜੇ ਯੰਗ ਬੱਚੇ ਆ ਉਹਨਾਂ ਦਾ ਉਤਸ਼ਾਹ ਭਾਰੀ ਆ।
ਹਾਂਜੀ, ਬਿਲਕੁਲ।
ਕਿਵੇਂ ਵੇਖਦੇ ਹੋ ਤੁਸੀਂ ਸਾਰੇ ਕਿਸੇ ਨੂੰ ਇਹਨੂੰ? ਜੀ
ਬਿਲਕੁਲ, ਲਾਸਟ ਈਅਰ ਆਪਾਂ ਐਡੀਲੇਡ ਸਿੱਧੂ ਸਾਹਿਬ ਮਿਲੇ ਸੀ ਆਪਾਂ, ਤੁਸੀਂ ਵੀ ਨਾਲ ਕਵਰੇਜ ਕੀਤੀ ਸੀ ਉੱਥੇ।
ਜੀ,
ਤੇ ਐਡੀਲੇਡ ਹਾਲਾਂਕਿ ਵਸੋਂ ਦੇ ਤੌਰ ਤੇ ਦੇਖੀਏ ਤਾਂ ਪੰਜਾਬੀ ਭਾਈਚਾਰੇ ਦਾ ਕੋਈ ਬਾਹਲਾ ਵੱਡਾ ਸ਼ਹਿਰ ਨਹੀਂ ਆਪਾਂ ਕਹਿ ਸਕਦੇ, ਬਹੁਤ ਛੋਟਾ ਸ਼ਹਿਰ ਆ, ਪਰ ਬਹੁਤ ਸੋਹਣੇ ਪ੍ਰਬੰਧ ਉੱਥੇ ਦੇਖਣ ਨੂੰ ਮਿਲੇ ਔਰ ਗਰਮੀ ਦੇ ਬਾਵਜੂਦ ਲੋਕਾਂ ਨੇ ਇੰਜੋਏ ਕੀਤਾ।
ਬਹੁਤ ਨਹੀਂ ਹੈਗਾ ਜੀ। ਹੂੰ ਜੀ।
ਅਲੱਗ-ਅਲੱਗ ਆਪਾਂ ਉੱਥੇ ਚੀਜ਼ਾਂ ਦੇਖਦੇ ਹਾਂ, ਬਹੁਤ ਸਾਰੀਆਂ ਜਿਹੜੀਆਂ ਸਟਾਲਸ ਨੇ ਡਿਫਰੈਂਟ ਦੇਖਦੇ ਹਾਂ।
ਹੂੰ ਹੂੰ
ਔਰ ਗ੍ਰਿਫਤ ਗੇਮਾਂ ਤੋਂ ਬਾਅਦ ਜੇ ਆਪਾਂ ਕਹਿ ਲਈਏ ਵੀ ਗ੍ਰਿਫਤ ਸਿੱਖ ਗੇਮ ਜਿਹੜੀਆਂ ਹੁੰਦੀਆਂ ਨੇ ਸ਼ਹੀਦੀ ਦਿਹਾੜੇ 'ਤੇ ਆਪਣੇ, ਉਸ ਤੋਂ ਜੇ ਆਪਾਂ ਵੱਡਾ ਈਵੈਂਟ ਕੋਈ ਦੇਖਦੇ ਹਾਂ ਤਾਂ ਉਹ sikh games ਨੇ।
ਜੀ। ਹੂੰ
ਪਰ ਚੰਗੀ ਚੀਜ਼ ਉਦੋਂ ਲੱਗਦੀ ਹੈ ਸਿੱਧੂ ਸਾਹਿਬ ਜਦੋਂ ਦੁਨੀਆ ਭਰ ਦੇ ਵਿੱਚ ਇਹਦੀ ਸ਼ਲਾਘਾ ਹੁੰਦੀ ਆ, ਜਦੋਂ ਦੁਨੀਆ ਭਰ ਦਾ ਮੀਡੀਆ ਇਹਨੂੰ ਕਵਰੇਜ ਕਰਦਾ।
ਜੀ, ਬਿਲਕੁਲ।
ਬਹੁਤ ਸਾਰੇ ਦੇਸ਼ ਨੇ ਸਿੱਧੂ ਸਾਹਿਬ ਜਿੱਥੇ ਆਪਣੇ ਪੰਜਾਬੀ ਭਾਈਚਾਰੇ ਨੇ ਆਸਟ੍ਰੇਲੀਆ ਤੋਂ ਪਹਿਲਾਂ, ਔਰ ਪਹਿਲਾਂ ਕਹਿ ਲਈਏ ਤਾਂ 100-100 ਸਾਲ, ਜੇ ਆਪਾਂ ਕੈਨੇਡਾ ਦੀ ਗੱਲ ਕਰੀਏ ਤਾਂ ਆਪਣੀ ਤੀਜੀ ਪੀੜ੍ਹੀ ਆ, ਯੂਕੇ ਦੇ ਵਿੱਚ ਆਪਣੀ ਤੀਜੀ ਚੌਥੀ ਪੀੜ੍ਹੀ ਆ, ਅਮਰੀਕਾ ਦੇ ਵਿੱਚ ਆਪਣੇ ਵੱਡੇ ਵੱਡੇ ਲੋਕਾਂ ਦੇ ਬਿਜ਼ਨਸ ਨੇ।
ਹੂੰ ਹੂੰ ਹੂੰ
ਪਰ ਇੱਦਾਂ ਦੀਆਂ ਜਿਹੜੀਆਂ ਗੇਮਸ ਨੇ ਉਹ ਵੀ 37 ਸਾਲ ਲਗਾਤਾਰ ਜਿਹਨਾਂ ਨੂੰ ਹੋ ਗਏ ਹੋਣ, ਤੇ ਜਿਹਦੇ 'ਚ ਆਪਾਂ ਮਾਣ ਨਾਲ ਦੱਸ ਸਕਦੇ ਕਿ ਵੀ ਤਕਰੀਬਨ 5000 ਬੱਚਾ ਜਿਹੜਾ ਪਾਰਟੀਸਪੇਟ ਕਰ ਰਿਹਾ ਅਲੱਗ-ਅਲੱਗ ਈਵੈਂਟਸ ਦੇ ਵਿੱਚ, ਜਿਹਦੇ ਵਿੱਚ ਤੁਸੀਂ ਦੱਸਿਆ ਵੀ 150 ਪਲੱਸ ਟੀਮਾਂ soccer ਦੀਆਂ ਨੇ, 180 ਜੀ, ਔਰ 1000 ਪਲੱਸ ਜਿਹੜੇ ਬੱਚੇ ਨੇ।
ਹੂੰ ਜੀ, ਬਿਲਕੁਲ। ਹੂੰ 180, 180 soccer ਦੀਆਂ ਟੀਮਾਂ ਨੇ, ਬਿਲਕੁਲ ਜੀ। ਹੂੰ
ਸਿੱਧੂ ਸਾਹਿਬ, ਬੜੀ ਖੁਸ਼ੀ ਦੀ ਗੱਲ ਆ ਕਿ ਅਥਲੈਟਿਕ ਦੇ ਨੇ ਜਿਹੜੇ, ਅਥਲੈਟਿਕ ਦੇ ਬਹੁਤ ਸੋਹਣੇ ਉਹਨਾਂ ਨੇ ਪ੍ਰਬੰਧ ਕੀਤੇ ਆ।
ਜੀ। ਹੂੰ
ਕਬੱਡੀ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ ਵੀ ਸੁਣਨ ਚ ਆਇਆ ਕਿ ਜੂਨੀਅਰ ਟੀਮਾਂ ਵੀ ਐਤਕੀ ਖੇਡਣੀਆਂ, ਜਿਹੜੀ ਕਿ ਬੜੀ ਲੰਬੇ ਸਮੇਂ ਤੋਂ ਮੰਗ ਸੀਗੀ।
ਜੀ। ਇਹਦਾ ਲੋਹਾਨ ਸਾਹਿਬ ਬੜੇ ਲੰਮੇ ਸਮੇਂ ਤੋਂ ਇਸੇ ਚੀਜ਼ ਦੀ ਡਿਸਕਸ ਚੱਲਦੀ ਹੁੰਦੀ ਸੀ ਹਰ ਵਾਰ ਜਦੋਂ ਸਿੱਖ ਖੇਡਾਂ ਹੋਣੀਆਂ, ਕਿ ਸਾਡੇ ਦੇ ਜਿਹੜੇ ਇੱਥੋਂ ਦੇ ਜੰਮਪਲ ਬੱਚੇ ਆ ਜਾਂ ਜਿਹੜੇ ਇੱਥੇ ਰਹਿੰਦੇ ਬੱਚੇ ਆ, ਇਨਸਟੈਡ ਆਫ ਕਿ ਅਸੀਂ ਬਾਹਰੋਂ ਪਲੇਅਰ ਆ ਜਿਹੜੇ ਉਹਨਾਂ ਨੂੰ ਪੈਸਾ ਖਰਚ ਕੇ 50-50 ਹਜ਼ਾਰ ਦੀਆਂ ਟੀਮਾਂ ਬਣਾਈਏ।
ਹੂੰ ਜੀ,
ਨੋ ਡਾਊਟ ਉਹ ਵੀ ਪਲੇਅਰ ਚਾਹੀਦੇ ਆ, ਖਿੱਚ ਦਾ ਕੇਂਦਰ 'ਚ ਹੁੰਦਾ ਹੈ, ਹਰ ਇੱਕ ਚੰਗੇ ਪਲੇਅਰ ਨੂੰ ਖੇਡਣਾ ਵੇਖਣਾ ਚਾਹੁੰਦਾ ਹੈ, ਪਰ ਜਿਹੜੇ ਛੋਟੇ ਬੱਚੇ ਆ ਜਾਂ ਇੱਥੋਂ ਦੇ ਜਿਹੜੇ ਸਾਡੀਆਂ ਟੀਮਾਂ ਨੇ ਉਹਨਾਂ ਨੂੰ ਵਿੱਚ, ਔਰ ਇਹ ਖੁਸ਼ੀ ਵਾਲੀ ਗੱਲ ਹੈ ਵੀ ਇਸ ਵਾਰ ਜਿਹੜੀਆਂ ਜੂਨੀਅਰ ਟੀਮਾਂ ਜੋ ਸਾਡੇ ਖਹਿਰਾ ਸਾਹਿਬ ਹੋਣੀ ਆ ਜਾਂ ਢਿੱਲੋਂ ਸਾਹਿਬ ਨੇ ਪ੍ਰੈਜ਼ੀਡੈਂਟ ਨੇ, ਉਹਨਾਂ ਮੁਤਾਬਕ ਕਿ ਇਸ ਵਾਰ ਜਿਹੜੀਆਂ ਜੂਨੀਅਰ ਟੀਮਾਂ ਨੇ ਉਹਨਾਂ ਦੀ ਜਿਹੜੀ ਆਕਰਸ਼ਕ ਆ ਉਹ ਜ਼ਿਆਦਾ ਰਹੇਗਾ, ਕਿਉਂਕਿ ਉਹ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਜੂਨੀਅਰ ਟੀਮਾਂ ਨੇ ਸਗੋਂ।
ਬਿਲਕੁਲ ਬਿਲਕੁਲ ਜੀ, ਹੂੰ ਬਿਲਕੁਲ ਹਾਂਜੀ ਜੀ, ਹਾਂ, ਕਿਉਂਕਿ ਇੱਥੋਂ ਦੇ ਜੰਮਪਲ ਹੋਣਗੇ ਜ਼ਿਆਦਾਤਰ, ਜਾਂ ਕੋਈ ਜਿਹੜੇ ਭਰਾ ਨੇ ਆਪਣੇ ਸਟੂਡੈਂਟ ਵੀਜ਼ੇ 'ਤੇ ਹੋਣਗੇ ਜਾਂ ਕੋਈ PR ਹੋ ਗਏ ਹੋਣਗੇ, ਪਰ ਉਹਨਾਂ ਦਾ ਸ਼ੌਂਕ ਸੀਗਾ।
ਹੂੰ ਜੀ। ਹੂੰ
ਆਪਾਂ ਬੜੇ ਦੇਖਦੇ ਹਾਂ ਸਿੱਧੂ ਸਾਹਿਬ ਜਿਨ੍ਹਾਂ ਨੇ 5-5 7-7 ਸਾਲ ਦਾ ਗੈਪ ਪੈ ਜਾਂਦਾ, ਕਿਉਂਕਿ ਇੱਥੋਂ ਦਾ ਸੱਭਿਆਚਾਰ ਹੀ ਕਹਿ ਲਓ ਵੀ ਇੱਦਾਂ ਦਾ ਕੰਮ ਕਰਨ ਦਾ ਤਰੀਕਾ ਹੀ ਇਹ ਆ ਕਿ ਵੀ ਤੁਸੀਂ ਜਦੋਂ ਇੱਕ ਪਾਸੇ ਲੱਗ ਜਾਂਦੇ ਹੋ, ਫਿਰ ਤੁਹਾਡੇ ਕੋਲ ਟਾਈਮ ਹੀ ਨਹੀਂ ਬਚਦਾ ਕਿ ਤੁਸੀਂ ਕਿਸੇ ਹੋਰ ਚੀਜ਼ ਲਈ ਸੋਚ ਸਕੋ।
ਬਿਲਕੁਲ। ਹੂੰ ਹੂੰ
ਸੋ ਬੜੇ ਲੋਕ ਨੇ, ਉਹ ਕਹਿੰਦੇ ਯਾਰ ਆਹ ਸਾਲ ਨਹੀਂ, ਚਲੋ ਅਗਲੇ ਸਾਲ ਤੋਂ ਦੁਬਾਰਾ ਸ਼ੁਰੂ ਕਰਾਂਗੇ।
ਜੀ
ਆਪਾਂ ਅਲੱਗ-ਅਲੱਗ ਗੇਮਾਂ 'ਚ ਦੇਖਦੇ ਹਾਂ, ਪਿਛਲੇ ਹਫ਼ਤੇ ਆਪਾਂ ਕ੍ਰਿਕਟ ਦਾ ਫਾਈਨਲ ਦੇਖਿਆ, ਬਹੁਤ ਸੋਹਣਾ, ਉਹਦੇ ਵਿੱਚ ਵੀ ਬਹੁਤ ਸਾਰੇ ਪਲੇਅਰ ਹੁੰਦੇ, ਉਹ ਕਹਿੰਦੇ ਯਾਰ 5 ਸਾਲ ਬਾਅਦ ਵਾਪਸੀ ਕੀਤੀ ਆ।
ਜੀ। ਹੂੰ ਹੂੰ ਬਿਲਕੁਲ।
ਉਹ ਚੀਜ਼ਾਂ ਵੀ ਇੱਕ ਪੋਜ਼ੀਟਿਵ ਪੱਖ ਆ, ਵੇਖਣ ਨੂੰ ਮਿਲੂਗਾ।
ਹੂੰ ਹੂੰ
ਪਰ ਮੈਨੂੰ ਲੱਗਦਾ ਵੈਸੇ ਵੀ ਜੇ ਆਪਾਂ ਗੱਲ ਕਰੀਏ, ਜਿੰਨੀਆਂ ਕੁ ਮੈਂ sikh games ਅਲੱਗ-ਅਲੱਗ ਥਾਵਾਂ 'ਤੇ ਦੇਖੀਆਂ, ਚਾਹੇ ਪਰਥ ਲਾ ਲਓ, ਐਡੀਲੇਡ ਲਾ ਲਓ, ਬ੍ਰਿਸਬੇਨ ਵੀ ਪਿਛਲੇ ਤੋਂ ਪਿਛਲੇ ਸਾਲ ਜਾਣ ਦਾ ਮੌਕਾ ਮਿਲਿਆ, ਮੈਲਬਰਨ ਦੀ ਆਪਾਂ ਦੇਖੀਆਂ 2018 19 ਦੇ ਵਿੱਚ ਕੇਸੀ ਫੀਲਡ ਹੋਈਆਂ ਸੀ ਆਪਣੇ।
ਹੂੰ ਹੂੰ ਹੂੰ
ਪਰ ਸਿਡਨੀ ਜਿਹੜੇ ਪ੍ਰਬੰਧ ਹੁੰਦੇ ਆ
ਜੀ,
ਸਿੱਧੂ ਸਾਹਿਬ, ਉਹ ਬਹੁਤ ਬਾਕਮਾਲ ਹੁੰਦੇ ਆ।
ਇਹ ਬਿਲਕੁਲ ਕਿਤੇ ਨਾ ਕਿਤੇ ਇਹਨੂੰ ਸਮਝ ਲਓ ਵੀ ਹੱਬ ਹੀ ਸਮਝ ਲਿਆ ਗਿਆ ਵੀ ਹਾਂ ਵੀ ਐਕਸਪੈਕਟੇਸ਼ਨ ਵੀ ਜਿਹੜੀਆਂ ਸਾਡੀਆਂ ਉਹ ਸਿਡਨੀ ਤੋਂ ਜ਼ਿਆਦਾ ਹੁੰਦੀਆਂ ਨੇ ਹਰ ਵਾਰ।
ਹਾਬੀ ਸਮਝ ਲਓ, ਹਾਂ ਬਿਲਕੁਲ ਜ਼ਿਆਦਾ ਹੁੰਦੀ ਆ, ਬਿਲਕੁਲ
ਨੋ ਡਾਊਟ ਮੈਲਬਨ ਤੋਂ ਵੀ ਹੁੰਦੀਆਂ ਨੇ, ਪਰ ਸਿਡਨੀ ਜਿੱਦਾਂ ਕਹਿੰਦੇ ਵੀ ਆਪਣੇ ਸ਼ੁਰੂਆਤ ਜਿਹੜੀ ਹੋਈ ਆ ਜਾਂ ਪੰਜਾਬੀ ਬਹੁਤ ਆਦਤ ਜਿਹੜੇ ਹੈਗੇ ਨੇ ਪੁਰਾਣੇ, ਉਹ ਉੱਥੇ ਵਸੇ ਨੇ ਔਰ ਐਕਸਪੀਰੀਅੰਸ ਨੇ, ਔਰ ਇਹਦੇ 'ਚ ਕੋਈ ਸ਼ੱਕ ਨਹੀਂ ਉਹਨਾਂ ਨੇ ਪ੍ਰਬੰਧ ਆ ਜਿਹੜੇ ਉਹ ਦੂਣੇ ਚੌਣੇ ਹੋ ਕੇ ਉਸੇ ਮੁਤਾਬਕ ਸਾਡੇ ਉਮੀਦਾਂ ਤੇ ਉਹਨਾਂ ਦੇ ਦੱਸਣ ਮੁਤਾਬਕ ਖਰੇ ਉਤਰੇ ਨੇ।
ਬਿਲਕੁਲ ਜੀ, ਹੂੰ ਬਿਲਕੁਲ।
ਵੇਖਣ ਨੂੰ ਵੀ ਮਿਲਾਂਗੇ, ਆਪਾਂ ਸਾਰੀ ਕਵਰੇਜ ਕਰਨੀ ਆ ਉੱਥੇ।
ਜਿੰਨੀ ਕੁ ਆਫ the year ਗੱਲ ਹੋਈ ਐ ਸਾਹਿਬ, ਜਦੋਂ ਐਡੀਲੇਡ ਲਾਸਟ ਈਅਰ ਹੋ ਰਹੀਆਂ ਸੀਗੀਆਂ ਤਾਂ ਉਹ ਕਹਿੰਦੇ ਵੀ ਸਾਡਾ ਉਦੋਂ ਵੀ ਤਿਆਰੀ ਚੱਲ ਰਹੀ ਸੀਗੀ।
ਹੂੰ ਜੀ।
ਸੋ ਮੋਰ ਦੈਨ 1 ਈਅਰ ਜਿਹੜਾ ਉਹਨਾਂ ਨੂੰ ਹੋ ਗਿਆ, ਬਹੁਤ ਵੱਡੀ ਟੀਮ ਆ ਜਿਨ੍ਹਾਂ ਦੇ ਐਫਰਟਸ ਨੇ।
ਹੂੰ ਬਿਲਕੁਲ।
ਸੋ ਜਿੱਦਾਂ ਐਡੀਲੇਡ 'ਚ ਆਪਾਂ ਦੇਖਿਆ ਸੀ ਵੀ ਥੋੜ੍ਹੀ ਦਿੱਕਤ ਆਪਾਂ ਨੂੰ ਇਹ ਆ ਰਹੀ ਸੀ ਕਿ ਆਪਾਂ ਇੱਕ ਵੈਨਿਊ ਤੋਂ ਦੂਜੇ ਵੈਨਿਊ ਜਾਣਾ।
ਹੂੰ ਬਿਲਕੁਲ।
ਮੰਨ ਲਓ ਨੈਟਬਾਲ ਦੇ ਮੈਚ ਕਿਤੇ ਹੋਰ ਹੋ ਰਹੇ ਨੇ, ਵਾਲੀਬਾਲ ਦੇ ਮੈਚ ਇੰਡੋਰ ਕਿਤੇ ਹੋਰ ਹੋ ਰਹੇ ਨੇ, soccer ਦੇ ਮੈਚ ਕਿਤੇ ਹੋਰ ਹੋ ਰਹੇ ਨੇ।
ਹੂੰ ਹੂੰ
ਥੋੜ੍ਹੀ ਥੋੜ੍ਹੀ ਵੈਥੀ ਹੁੰਦੀ, ਕੋਸ਼ਿਸ਼ ਹੁੰਦੀ ਆ ਹਰ ਇੱਕ ਕਮੇਟੀ ਦੀ, ਆਪਾਂ ਹਰ ਵਾਰ ਦੇਖਦੇ ਹਾਂ।
ਹੂੰ
ਕੇਸੀ ਫੀਲਡ ਆਪਣਾ ਕਿਉਂ ਪ੍ਰਾਇਓਰਟੀ ਤੇ ਸੀ? ਕਿਉਂਕਿ ਇੱਥੇ ਸਾਰਾ ਕੁਛ ਵਾਕਿੰਗ ਡਿਸਟੈਂਸ ਸੀ ਲਗਭਗ।
ਸਾਰੇ ਗਰਾਊਂਡ ਸੀ ਇੱਥੇ। ਹੂੰ ਹੂੰ ਹੂੰ
ਇੱਥੇ ਕਿਹਾ ਜਾ ਰਿਹਾ ਵੀ ਤੁਹਾਨੂੰ ਬੱਸਾਂ ਹੋਣਗੀਆਂ।
ਜੀ।
ਸੋ
ਇਹ ਲੋਹਾਨ ਸਾਹਿਬ, ਮੈਨੂੰ ਲੱਗਦਾ ਕਿ ਹੋਲਡ ਦਾ ਬਹੁਤ ਫਰਕ ਪੈਂਦਾ। ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਵੀ ਉੱਥੇ ਪੁਰਾਣੇ ਖੁੰਡ ਨੇ ਸਾਰੇ ਸਿਡਨੀ ਦੇ ਵਿੱਚ, ਔਰ ਐਡੀਲੇਡ ਦੇ ਵਿੱਚ ਸਾਡੀ ਪਾਪੂਲੇਸ਼ਨ ਨਵੀਂ ਆ ਜਾਂ ਕਹਿ ਲਓ ਵੀ ਉਨੀ ਜ਼ਿਆਦਾ ਨਹੀਂ ਹੈਗੀ, ਔਰ ਉਹ ਜਿਹੜਾ ਹੋਲਡ ਆ, ਪੋਲੀਟੀਕਲੀ ਹੋਲਡ ਕਹਿ ਲਓ ਜਾਂ ਕੌਂਸਲ ਹੋਲਡ ਕਹਿ ਲਓ, ਇਹ ਚੀਜ਼ਾਂ ਬਹੁਤ ਜ਼ਿਆਦਾ ਮਾਇਨੇ ਰੱਖਦੀਆਂ ਨੇ ਜਦੋਂ ਐਡਾ ਵੱਡਾ ਤੁਸੀਂ ਇਵੈਂਟ ਆਰਗੇਨਾਈਜ਼ ਕਰਦੇ ਹੋ, ਔਰ ਸਿਡਨੀ ਸਾਨੂੰ ਇਹ ਚੀਜ਼ ਪ੍ਰੋਬਲਮ ਘੱਟ ਆਉਂਦੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਕਿਉਂਕਿ ਗਰਾਊਂਡਸ ਦੀ ਅਵੇਲੇਬਿਲਟੀ
ਹੂੰ
ਉਹ ਵੀ ਫਿਰ ਪੋਲੀਟੀਕਲੀ ਗੱਲ ਹੀ ਆ ਜਾਂਦੀ ਹੈ, ਕੌਂਸਲ ਦੇ ਹੱਥ ਵੱਸ ਆ ਵੀ ਤੁਹਾਨੂੰ ਗਰਾਊਂਡਸ ਕਿਹੜੀਆਂ ਦੇਣੀਆਂ।
ਜੀ। ਹੂੰ
ਹਾਲਾਂਕਿ ਕੁਛ ਨੈਗੇਟਿਵ ਚੀਜ਼ਾਂ ਜਦੋਂ ਸਾਨੂੰ ਪਿਛਲੀ ਵਾਰ ਐਡੀਲੇਡ ਤੋਂ ਮਿਲੀਆਂ ਸੀ, ਤਾਂ ਉਸ ਤੋਂ ਬਾਅਦ ਜਦੋਂ ਗੱਲਬਾਤ ਦੇ ਵਿੱਚ ਇਹ ਗੱਲ ਬਹੁਤ ਵੱਡੇ ਲੈਵਲ 'ਤੇ ਆਈ ਸੀ ਵੀ ਇੱਕ ਬਹੁਤ ਵੱਡਾ ਰੈਵਨਿਊ ਵੀ ਜਨਰੇਟ ਕਰਦੀਆਂ ਨੇ ਸਟੇਟ ਦੇ ਲਈ, ਜਿਹੜੀ ਸਟੇਟ 'ਚ ਵੀ ਇਹ ਗੇਮਾਂ ਹੁੰਦੀਆਂ, ਕਿਉਂਕਿ ਐਵਰੀ ਡੇ ਤਕਰੀਬਨ 1 ਲੱਖ ਬੰਦਾ ਵਿਜ਼ਿਟ ਕਰਦਾ।
ਹੂੰ ਹੂੰ ਹੂੰ
ਤੁਸੀਂ ਜੇ ਵੇਖੋ ਵੀ ਅਲੱਗ-ਅਲੱਗ ਸਟੇਟਸ ਤੋਂ, ਸਟੇਟਾਂ ਦੀ ਗੱਲ ਛੱਡ ਦਿਓ, ਅਲੱਗ-ਅਲੱਗ ਕੰਟਰੀਜ਼ ਤੋਂ ਲੋਕ, ਮੀਡੀਆ ਹੋਰ ਦੇਖਣ ਵਾਲੇ ਲੋਕ ਜਿਹੜੇ ਵਿਜ਼ਿਟ ਕਰਨਗੇ।
ਹੂੰ
ਸੋ ਓਬਵੀਅਸਲੀ ਹੋਟਲ ਬੁੱਕ ਕਰਨਗੇ, ਉੱਥੇ ਖਾਣ ਪੀਣ ਦਾ ਹੋਊਗਾ।
ਹੂੰ
ਪਿਛਲੇ ਲੰਬੇ ਸਮੇਂ ਤੋਂ ਜੇ ਸਾਲ ਤੋਂ ਤਿਆਰੀਆਂ ਚੱਲ ਰਹੀਆਂ ਤਾਂ ਉਹ ਵੀ ਕਿਤੇ ਨਾ ਕਿਤੇ ਪੈਸਾ ਖਰਚਿਆ ਜਾ ਰਿਹਾ।
ਬਿਲਕੁਲ।
ਅਲੱਗ-ਅਲੱਗ ਚੀਜ਼ਾਂ ਤੇ ਜਿਹੜਾ ਸਭ ਕੁਝ ਆਉਂਦਾ ਤਾਂ ਡਿਪੈਂਡ ਪੈਸੇ ਤੇ ਹੀ ਆ।
ਬਿਲਕੁਲ।
ਸਪਾਂਸਰਸ ਤੁਹਾਨੂੰ ਉੱਥੇ ਮਿਲ ਜਾਂਦੇ ਨੇ, ਪੁਰਾਣੇ ਨੇ, ਬਿਜ਼ਨਸ ਨੇ ਆਪਣੇ।
ਹੂੰ ਹੂੰ
ਸੋ ਬਿਲਕੁਲ ਪੈਸਾ ਵੀ ਤੁਸੀਂ ਇਨਵੈਸਟ ਕਿਵੇਂ ਕਰਨਾ, ਉਹਦੇ ਪ੍ਰਬੰਧ ਕਿਵੇਂ ਕਰਨੇ ਨੇ, ਸਾਫ਼ ਸਫਾਈ ਦਾ ਧਿਆਨ ਵੀ ਨਾਲ ਰੱਖਣਾ ਪੈਂਦਾ ਇਹਨਾਂ ਦੇਸ਼ਾਂ ਦੇ ਵਿੱਚ।
ਹੂੰ ਜੀ। ਹੂੰ ਹੂੰ
ਔਰ ਇਹ ਵੀ ਦੇਖਣਾ ਪੈਣਾ ਵੀ ਜੇ 5000 ਬੱਚਾ ਆ ਰਿਹਾ ਜਿਨ੍ਹਾਂ ਨੇ ਕਿ ਪਾਰਟੀਸਪੇਟ ਕਰਨਾ, ਚਾਹੇ ਉਹ ਗਿੱਧੇ ਭੰਗੜੇ 'ਚ ਕਰਨਾ, ਚਾਹੇ ਐਥਲੈਟਿਕਸ 'ਚ ਕਰਨਾ, ਚਾਹੇ soccer 'ਚ ਕਰਨਾ, ਉਹਨਾਂ ਦੇ ਨਾਲ ਉਹਨਾਂ ਦੇ ਪੇਰੈਂਟਸ ਵੀ ਆ ਰਹੇ ਹੋਣਗੇ, ਫੈਮਿਲੀਜ਼ ਆ ਰਹੀਆਂ ਹੋਣਗੀਆਂ, ਉਹਨਾਂ ਦੀ ਅਕਮੋਡੇਸ਼ਨ ਵੀ ਦੇਖਣੀ ਹੈ ਜੇ ਕਿਸੇ ਨੂੰ ਦਿੱਕਤ ਆ ਰਹੀ ਹੈ ਤਾਂ, ਬੱਚਿਆਂ ਦੇ ਖਾਣ ਪੀਣ ਦਾ।
ਹੂੰ ਜੀ। ਹੂੰ ਹੂੰ ਹੂੰ
ਔਰ ਆਪਾਂ ਪਿਛਲੀ ਵਾਰ ਕਵਰ ਵੀ ਕੀਤਾ ਜਿਹੜਾ ਲੰਗਰ ਆ, ਉਹ ਇਨਕਰੈਡੀਬਲ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ।
ਲੰਗਰ, ਬਿਲਕੁਲ ਜੀ। ਇਹਨਾਂ ਦਾ ਲੋਹਾਨ ਸਾਹਿਬ ਇਸ ਵਾਰੀ ਐਕਸਪੈਕਟੇਸ਼ਨ ਇਹੀ ਹੈ, ਜਿੱਦਾਂ ਸੁਣਨ ਦੇ ਵਿੱਚ ਜੋ ਗੱਲਬਾਤ ਆਪਣੀ ਚੱਲਦੀ ਰਹਿੰਦੀ ਹੈ ਟੀਮ ਦੇ ਨਾਲ, ਕਮੇਟੀ ਦੇ ਨਾਲ, ਕਿ ਇਸ ਵਾਰ ਵੀ ਪ੍ਰਬੰਧ ਤਕਰੀਬਨ 2 ਲੱਖ ਸੰਗਤ ਤੱਕ ਦਾ ਜਿਹੜਾ ਲੰਗਰ ਦਾ, ਜਿਹੜਾ ਕਿ ਚਾਹ ਪਕੌੜੇ ਤੋਂ ਸ਼ੁਰੂ ਹੋ ਕੇ ਵਿੱਚ ਵੇਸਣ, ਮਠਿਆਈਆਂ, ਭੁਜੀਆ, ਬਦਾਨਾ, ਉਹੀ ਸਾਰਾ ਇੱਕ ਮਾਹੌਲ ਜਿਹੜਾ ਉਹ ਜਿਹੜਾ ਲੰਗਰ ਵਾਲਾ ਮਾਹੌਲ, ਉਹ ਸਾਰਾ 2 ਲੱਖ ਸੰਗਤ ਦਾ ਇਹਨਾਂ ਨੇ ਅਰੇਂਜ ਕੀਤਾ।
ਹੂੰ ਬਿਲਕੁਲ। ਹੂੰ ਬਿਲਕੁਲ। ਹੂੰ
ਤਕਰੀਬਨ ਲੱਖ ਕੁ ਸੰਗਤ ਇਹਨਾਂ ਨੇ ਸੋਚਿਆ ਵੀ ਲੱਖ ਐਵਰੀ ਡੇ 70 ਤੋਂ ਲੱਖ, 70,000 ਤੋਂ 1 ਲੱਖ ਜਿਹੜੀ ਐਵਰੀ ਡੇ ਸ਼ਿਰਕਤ ਕਰੇਗੀ।
ਐਵਰੀਡੇ, ਹਾਂਜੀ ਬਿਲਕੁਲ। ਹੂੰ
ਔਰ ਇੱਕ ਚੀਜ਼ ਜਿਹੜੀ ਖਾਸ ਆ ਵੀ ਇਹਨਾਂ ਖੇਡਾਂ ਦੀ ਜਿਹੜੀ ਖਾਸ ਮਹੱਤਤਾ ਮੈਨੂੰ ਕਿਉਂ ਜ਼ਿਆਦਾ ਵਧੀਆ ਲੱਗਦੀਆਂ ਨੇ, ਮੋਸਟਲੀ ਜਿੰਨੇ ਵੀ ਟੂਰਨਾਮੈਂਟ ਹੁੰਦੇ ਨੇ, ਬੇਸ਼ੱਕ ਉਹ ਵਰਲਡ ਲੈਵਲ ਦੀਆਂ ਕਬੱਡੀਆਂ ਦੇ ਲਾ ਲਓ, ਉੱਥੇ ਪੈਸਾ ਆਉਂਦਾ ਹੈ।
ਜੀ ਬਿਲਕੁਲ
ਇੱਥੇ ਤਕਰੀਬਨ ਤੁਸੀਂ ਜਿੰਨੇ ਵੀ ਬੱਚੇ ਵੇਖ ਲਓ, ਤੁਸੀਂ ਜਿੱਦਾਂ ਗੱਲ ਕੀਤੀ ਵੀ 5000 ਪਲੱਸ ਜਿਹੜੇ ਐਥਲੀਟ ਨੇ, ਪਾਰਟੀਸਪੈਂਟਸ ਨੇ ਸਾਰੇ, ਉਹ ਪੈਸੇ ਕਰਕੇ ਨਹੀਂ ਖੇਡ ਰਹੇ।
ਬਿਲਕੁਲ।
ਉਹਨਾਂ ਨੂੰ ਸਿਰਫ ਇੱਕ ਭੁੱਖ ਆ ਤੇ ਇੱਕ ਮੈਡਲ ਦੀ ਤੇ ਇੱਕ ਟਰੋਫੀ ਦੀ, ਔਰ ਇੱਕ ਉਹਨਾਂ ਨੂੰ ਇਹ ਭੁੱਖ ਆ ਕਿ ਅਸੀਂ ਆਪਣੀ ਕਮਿਊਨਿਟੀਜ਼ ਦੀਆਂ ਗੇਮ ਖੇਡ ਰਹੇ ਹਾਂ, ਅਸੀਂ ਸਿੱਖ ਗੇਮਾਂ ਦੇ ਵਿੱਚ ਪਾਰਟੀਸਪੇਟ ਕੀਤਾ।
ਹੂੰ ਬਿਲਕੁਲ। ਹੂੰ
ਔਰ ਸਾਡੇ ਵਾਸਤੇ ਮਾਣ ਵਾਲੀ ਗੱਲ ਆ ਕਿ ਇਹਨਾਂ ਮੁਲਕਾਂ ਦੇ ਵਿੱਚ ਰਹਿੰਦੇ ਹੋਏ ਵੀ ਸਾਡੇ ਜਿਹੜੇ ਬੱਚੇ ਆ ਉਹ ਇਹਨਾਂ ਗੇਮਾਂ ਦੇ ਨਾਲ ਅਜੇ ਤੱਕ ਜੁੜੇ ਹੋਏ ਆ।
ਬਿਲਕੁਲ। ਹੂੰ ਬਿਲਕੁਲ ਬਿਲਕੁਲ ਜੀ।
ਔਰ ਜੇ ਗੱਲ ਆਪਾਂ ਕਰੀਏ ਓਵਰਆਲ ਤੇ ਸਿਡਨੀ ਦੀ ਜਿਹੜੀ ਪੂਰੀ ਕਮੇਟੀ ਆ ਉਹ ਵਧਾਈ ਦੀ ਪਾਤਰ ਵੀ ਆ ਕਿ Not only ਇਹਨਾਂ ਨੇ ਗੇਮਸ ਨੂੰ ਮੁੱਖ ਰੱਖਿਆ, ਨਾਲ ਕਲਚਰਲ ਚੀਜ਼ਾਂ ਵੀ ਚੱਲਦੀਆਂ ਨੇ ਨਾਲ ਦੀ ਨਾਲ।
ਬਿਲਕੁਲ ਜੀ। ਹੂੰ ਬਿਲਕੁਲ।
ਔਰ ਇਹਨਾਂ ਨੇ ਇਸ ਵਾਰੀ ਜਿਹੜੀ ਇੱਕ ਖਾਸ ਆਕਰਸ਼ਣ ਰੱਖਿਆ, ਉਹ ਦਮਾਲਾ ਤੇ ਪੱਗ ਦੀ ਸਿਖਲਾਈ ਦਾ ਕੈਂਪ ਲੱਗਣਾ ਉੱਥੇ ਬਕਾਇਦਾ, ਔਰ ਉਹਦੇ ਵਿੱਚੋਂ ਸਿੱਖ ਕੇ ਤੁਸੀਂ ਲਾਸਟ ਡੇ ਜਿਹੜਾ ਉਹਦੇ ਵਿੱਚੋਂ ਵਿਨਰ ਅਨਾਉਂਸ ਕਰਨੇ ਆ।
ਹਾਂਜੀ ਬਿਲਕੁਲ। ਹੂੰ ਬਿਲਕੁਲ।
ਸੋ ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਇਹ ਨਾਲ ਜੋੜਦੀਆਂ ਨੇ ਸਾਨੂੰ, ਟ੍ਰੈਡੀਸ਼ਨ ਦੇ ਨਾਲ ਵੀ ਜੋੜਦੀਆਂ ਨੇ, ਕਲਚਰ ਨਾਲ ਜੋੜਦੀਆਂ ਨੇ, ਗੇਮਸ ਨਾਲ ਜੋੜਦੀਆਂ ਨੇ। ਇਹ ਬੜੀ ਸ਼ਲਾਘਾਯੋਗ ਕਦਮ ਉਹਨਾਂ ਦਾ ਇਸ ਵਾਰੀ।
ਬਿਲਕੁਲ ਜੀ, ਬਿਲਕੁਲ। ਆਪਾਂ ਰਿਕੁਐਸਟ ਕਰਾਂਗੇ ਦੇਖਣ ਵਾਲਿਆਂ ਨੂੰ, ਕਿਉਂਕਿ ਮੈਂ ਨਾ ਪਿਛਲੇ ਸਾਲ ਤੋਂ ਬਾਅਦ ਜਦੋਂ ਕੁਛ ਵੀਡੀਓਜ਼ ਵੀ ਉੱਥੇ ਕਵਰੇਜ ਦੀ ਆਈਆਂ, ਹਜੇ ਵੀ ਜਦੋਂ ਹੁਣ ਵੀ ਆਪਾਂ ਗੱਲ ਕਰਦੇ ਹਾਂ, ਕਈ ਵਾਰੀ ਆਪਾਂ ਦੱਸਦੇ ਹਾਂ ਵੀ ਅਸੀਂ, ਕਿਉਂਕਿ ਹੁਣ ਤਾਂ 3 ਕੁ ਹਫ਼ਤੇ ਦਾ ਸਮਾਂ ਰਹਿ ਗਿਆ, ਅਤੇ ਗੱਲ ਜਦੋਂ ਚੱਲਦੀ ਆ ਵੀ ਆਪਾਂ ਜਾਣਾ ਸਿਡਨੀ, ਤਾਂ ਬਹੁਤ ਸਾਰੇ ਕਈ ਵਾਰੀ ਸਵਾਲ ਹੋ ਜਾਂਦਾ ਵੀ ਕਿੱਥੇ ਹੋ ਰਹੀਆਂ ਨੇ, ਕਦੋਂ ਹੋ ਰਹੀਆਂ ਨੇ, ਇਹਨਾਂ ਦਾ ਕੀ ਬੈਕਗਰਾਊਂਡ ਆ, ਜਿਵੇਂ ਹੁਣ ਤੁਸੀਂ ਦੱਸੀ ਆ, ਜਿਹੜੇ ਨਵੇਂ ਭੈਣ ਭਰਾ ਆਪਣੇ ਆਏ ਨੇ, ਕਈ ਵਾਰੀ ਨਹੀਂ ਪਤਾ ਹੁੰਦਾ।
ਹੂੰ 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 ਬਿਲਕੁਲ। ਹੂੰ ਹੂੰ
ਸੋ ਜਿੱਦਾਂ ਸਿੱਧੂ ਸਾਹਿਬ ਨੇ ਦੱਸਿਆ ਜੀ ਕਿ 37 ਸਾਲ ਹੋ ਜਾਣੇ ਆ ਇਸ ਸਾਲ ਤੇ 18, 19 ਤੇ 20 ਅਪ੍ਰੈਲ ਨੂੰ ਸਿਡਨੀ ਦੇ ਵਿੱਚ ਹੋਣੀਆਂ ਨੇ।
ਹੂੰ
ਡਿਟੇਲਸ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ। ਇਹ ਮੇਨ ਜਿਹੜਾ ਵੈਨਿਊ ਆ ਤੇ ਉਹਦੇ ਨਾਲ ਨਾਲ ਜਿਹੜੇ ਹੋਰ ਵੈਨਿਊ ਵੀ ਜਿਹੜੇ ਕਮੇਟੀ ਵੱਲੋਂ ਸ਼ੇਅਰ ਕੀਤੇ ਗਏ ਆ। ਆਸਟ੍ਰੇਲੀਅਨ sikh games 2025 Sydney ਉਹਨਾਂ ਦਾ Facebook ਪੇਜ ਆ ਜੀ, ਉਹਦੇ ਵੀ ਜ਼ਰੂਰ ਉਹਨੂੰ ਤੁਸੀਂ ਫੋਲੋ ਕਰੋ ਤੇ ਜਿਹੜੀਆਂ ਅਪਡੇਟਸ ਨੇ ਆਉਂਦੀਆਂ ਰਹਿੰਦੀਆਂ ਨੇ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਇੰਟਰਵਿਊਜ਼ ਵੀ ਕਰਾਂਗੇ। ਸਿੱਧੂ ਸਾਹਿਬ, ਮੈਨੂੰ ਲੱਗਦਾ ਇੱਕ ਹੋਰ ਇੰਪੋਰਟੈਂਟ ਚੀਜ਼ ਜਿਹੜੀ ਇਹਦੇ ਸਿੱਖ ਗੇਮਾਂ ਨਾਲ ਲੈ ਕੇ ਆ ਕਿ ਹਰ ਸਾਲ ਤੁਸੀਂ ਕੁਛ ਨਾ ਕੁਛ ਗਰੋਥ ਦੇਖ ਰਹੇ ਹੋ।
ਹੂੰ ਬਿਲਕੁਲ।
ਜਿਵੇਂ ਜਿਵੇਂ ਕਮਿਊਨਿਟੀ ਗਰੋ ਕਰ ਰਹੀ ਹੈ, ਹੁਣ ਆਪਣੇ ਜਿਹੜੇ ਭੈਣ ਭਰਾ ਆਏ ਆ, ਹੌਲੀ ਹੌਲੀ ਉਹਨਾਂ ਨੇ PR ਪਾਈ, ਫਿਰ PR ਤੋਂ ਬਾਅਦ ਸਿਟੀਜ਼ਨਸ਼ਿਪ ਤੋਂ ਬਾਅਦ ਬਿਜ਼ਨਸ ਵਾਲੇ ਪਾਸੇ ਆਏ।
ਹੂੰ ਹੂੰ
ਹੁਣ ਸੁੱਖ ਨਾਲ ਬਹੁਤ ਸਾਰੇ ਜਿਹੜੇ ਆਪਣੇ ਭੈਣ ਭਰਾ ਬਿਜ਼ਨਸ ਦੇ ਵਿੱਚ ਸਕਸੈਸਫੁਲ ਨੇ, ਕਿੰਨੀਆਂ ਕਿੰਨੀਆਂ ਬ੍ਰਾਂਚਾਂ ਉਹਨਾਂ ਦੀਆਂ ਬਣ ਗਈਆਂ।
ਜੀ ਜੀ।
ਉਵੇਂ ਹੀ sikh games ਵੀ ਹਰ ਸਾਲ ਚਾਹੇ ਉਹ ਕਿਸੇ ਵੀ ਸਿਟੀ ਦੇ ਵਿੱਚ ਹੋਵੇ, ਨੈਕਸਟ ਈਅਰ ਮੈਲਬਨ ਹੋਣਾ, ਸੋ ਇੱਥੇ ਵੀ ਗੱਲਾਂ ਆਲਰੇਡੀ ਹੀ ਸ਼ੁਰੂ ਹੋ ਗਈਆਂ ਨੇ ਕਿ ਕਿਹੜੇ ਜੀ
ਹੂੰ ਹੂੰ ਬਿਲਕੁਲ। ਲੋਹਾਨ ਸਾਹਿਬ, ਇਹਦੀ ਖਾਸੀਅਤ ਹੀ ਇਹ ਹੈ, ਕਿਉਂਕਿ ਜਿੱਦਾਂ ਗੱਲ ਚੱਲ ਰਹੀ ਸੀ, ਉਹ ਕਹਿੰਦੇ ਵੀ ਸਾਨੂੰ ਪਹਿਲੇ ਦਿਨ ਤੋਂ ਜਿੱਦਣ ਸਿੱਖ ਗੇਮਾਂ ਦੀ ਉੱਥੇ ਸਮਾਪਤੀ ਹੁੰਦੀ ਆ, ਅਸਲ 'ਚ ਉਹ ਸਮਾਪਤੀ ਨਹੀਂ ਹੁੰਦੀ ਉੱਥੇ, ਉਹ ਅਗਲੀਆਂ ਸਿੱਖ ਗੇਮ ਦੀ ਸ਼ੁਰੂਆਤ ਹੋ ਜਾਂਦੀ ਆ।
ਨਾ ਸ਼ੁਰੂਆਤ ਹੋ ਜਾਂਦੀ ਹੈ, ਬਿਲਕੁਲ।
ਸਾਨੂੰ ਗਰਾਊਂਡਸ ਤੋਂ ਲੈ ਕੇ, ਰੈਫਰੀਜ਼ ਤੋਂ ਲੈ ਕੇ, ਸਕੋਰਰ ਤੋਂ ਲੈ ਕੇ ਉਸ ਦਿਨ ਤੋਂ ਹੀ ਸ਼ੁਰੂਆਤ ਜਿਹੜੀ ਹੋ ਜਾਂਦੀ, ਉਹ ਲੱਭਣੇ ਸ਼ੁਰੂ ਹੋਣੇ ਕਰ ਦਿੰਦੇ ਆ।
ਬਿਲਕੁਲ।
ਨਾਲ ਦੀ ਨਾਲ ਜਿਹੜੀਆਂ ਉਹ ਪ੍ਰਬੰਧ ਆ ਜਿਹੜੇ ਉਹ ਹੋਣੇ ਸ਼ੁਰੂ ਹੋ ਜਾਂਦੇ। ਜਿੱਦਾਂ ਆਪਾਂ ਗੱਲ ਕਰ ਰਹੇ ਸੀ ਆਫ ਰਿਕਾਰਡ, ਚਲੋ ਆਪਾਂ ਅਜੇ ਆਪਣੇ ਲੋਕਾਂ ਨੂੰ ਅੱਧਿਆਂ ਨੂੰ ਪਤਾ ਹੋਣਾ, ਨਹੀਂ ਪਤਾ ਹੋਣਾ, ਪਰ ਜਿੱਦਾਂ ਕਹਿੰਦੇ ਵੀ ਇੱਥੋਂ ਵਾਲੇ ਗਰਾਊਂਡ ਹਜੇ ਉਹ ਗੇਮਾਂ 2026 ਚ ਹੋਣੀਆਂ ਨੇ ਔਰ ਉਹਦੇ ਗਰਾਊਂਡਸ ਆ ਜਿਹੜੇ ਆਲਰੇਡੀ ਸਿਲੈਕਟਡ।
ਬਿਲਕੁਲ ਜੀ, ਹਾਂਜੀ, ਲੱਭੇ ਜਾ ਰਹੇ ਆ।
ਸੋ ਬੇਸਿਕਲੀ ਉਹ ਜਿਹੜੀਆਂ ਚੀਜ਼ਾਂ ਨੇ, ਉਹ ਪਹਿਲੇ ਦਿਨ ਤੋਂ ਜਿੱਦਣ ਉੱਥੇ ਉਹ ਕਹਿੰਦੇ ਪਏ ਖਹਿਰਾ ਸਾਹਿਬ ਵੀ ਇਹ ਤੁਸੀਂ ਇਹ ਨਾ ਕਹੋ ਵੀ 20 ਤਰੀਕ ਨੂੰ ਸਮਾਪਤੀ ਆ, ਇਹ ਕਹੋ ਵੀ 2026 ਦੀ ਜਿਹੜੀ ਉਹ ਸ਼ੁਰੂਆਤ ਫਿਰ ਹੋ ਗਈ ਉਸ ਦਿਨ ਤੋਂ ਹੀ।
ਬਿਲਕੁਲ, ਸ਼ੁਰੂਆਤ, ਬਿਲਕੁਲ ਬਿਲਕੁਲ
ਸੋ ਇਹ ਇੱਕ ਖਾਸੀਅਤ ਆ ਵੀ ਇਹੀ ਰੀਜ਼ਨ ਆ। ਜਦੋਂ ਤੁਸੀਂ ਬਿਜ਼ਨਸਮੈਨ ਦੀ ਗੱਲ ਕੀਤੀ ਆਪਣੇ ਕਿ ਅਸੀਂ ਬੇਸ਼ੱਕ ਦੋ ਦੋ ਟੈਚੀਆਂ ਦਾ ਸਮਾਨ ਲੈ ਕੇ ਆਏ ਹਾਂ, ਪਰ ਇੰਨੇ ਕਾਬਲ ਹੋ ਗਏ ਹਾਂ ਵੀ ਅਸੀਂ ਕਮਿਊਨਿਟੀ ਨੂੰ ਇੱਕ ਜਗ੍ਹਾ 'ਤੇ ਇਕੱਠੇ ਕਰਨ ਦੀ ਹਿੰਮਤ ਰੱਖਦੇ ਹਾਂ, ਕਿਉਂਕਿ ਸਾਰਾ ਕੰਮ ਓਵਰਆਲ ਹੁੰਦਾ, ਕਿਉਂਕਿ ਜੇ ਕਹਿ ਲਈਏ ਵੀ ਪੋਲੀਟੀਕਲ ਪੈਸਾ ਉਹ ਜਾਂ ਗੌਰਮੈਂਟ ਵੱਲੋਂ ਉਹ ਬਹੁਤ ਨਾਮ ਮਾਤਰ ਦੇ ਵਜੋਂ ਆ, ਇੱਥੇ ਜ਼ਿਆਦਾ ਪੈਸਾ ਸਪਾਂਸਰਸ ਦਾ ਹੈ।
ਬਿਲਕੁਲ, ਹਿੰਮਤ ਬਿਲਕੁਲ ਬਿਲਕੁਲ ਬਿਲਕੁਲ, ਸਪਾਂਸਰ,
ਔਰ ਜਿੱਦਾਂ ਸਿਡਨੀ ਵਾਲਿਆਂ ਨੂੰ ਸਲੂਟ ਆ ਵੀ ਇਸ ਵਾਰ ਸਿਡਨੀ ਦੇ ਵਿੱਚ ਉਹਨਾਂ ਦਾ ਜੋ ਮਿਥਿਆ ਹੋਇਆ ਟਾਰਗੇਟ ਆ, ਉਹ ਆਲਮੋਸਟ ਕੰਪਲੀਟ ਆ।
ਬਿਲਕੁਲ
ਤਾਂ ਇਹ ਸਾਡੇ ਉਹ ਭਰਾ ਨੇ, ਉਹ ਸਾਡੇ ਚਿਹਰੇ ਨੇ ਜਿਹੜੇ ਹੱਥ ਵਧਾਉਂਦੇ ਨੇ ਸਿੱਖ ਗੇਮਾਂ ਦੇ ਵਿੱਚ।
ਬਿਲਕੁਲ,
ਔਰ ਤਕਰੀਬਨ 40 ਤੋਂ ਪਲੱਸ ਜਿਹੜੀ ਇਸ ਵਕਤ ਆ ਉਹ ਸਟਾਲ ਦੀ ਉਹਨਾਂ ਨੇ ਰੱਖੀ ਆ ਕਿ 40 ਪਲੱਸ ਜਿਹੜੇ ਉਹ ਸਟਾਲ ਲੱਗਣੇ ਆ, ਉਹ ਅਲੱਗ-ਅਲੱਗ ਬਿਜ਼ਨਸਿਸ ਦੇ ਵੀ ਹੋਣਗੇ ਆਪਣੇ ਭਾਈਚਾਰੇ ਦੇ ਉਹਦੇ ਵਿੱਚ।
ਹੂੰ ਬਿਲਕੁਲ
ਔਰ ਖਾਸ ਚੀਜ਼ ਇਹ ਵੀ ਵੀ ਹਰ ਇੱਕ ਚੀਜ਼ ਨੂੰ ਤਰਜੀਹ ਦਿੱਤੀ ਜਾਂਦੀ ਆ, ਜਿੱਦਾਂ ਸਿੱਖ ਯੂਨਾਈਟਿਡ ਵਾਲੇ ਉੱਥੇ ਹੁੰਦੇ ਆ ਜਾਂ ਖਾਲਸਾ ਏਡਸ ਵੀ ਹੁੰਦੀ ਆ, ਜਾਂ ਜਿਹੜੇ ਆਪਣੇ ਬੜੇ ਐਸੇ ਸਟਾਲ ਨੇ ਜਿਹੜੇ ਅਸੀਂ ਜਿਹਨਾਂ ਦੀ ਇਨਫੋਰਮੇਸ਼ਨ ਲੈਣੀ ਚਾਹੁੰਦੇ ਆ, ਉਹ ਸਾਰੀ ਉੱਥੇ ਅਵੇਲੇਬਲ ਹੁੰਦੀ ਹੈ।
ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ
ਸੋ ਇਹ ਸਾਡੀਆਂ ਖੇਡਾਂ ਨੇ, ਇਹ ਸਾਡੀਆਂ, ਇਹ ਕਦੇ ਕਿਸੇ ਕਮੇਟੀ ਦੀਆਂ ਨਹੀਂ, ਇਹ ਕਿਸੇ ਸਿਡਨੀ ਦੇ ਹਿੱਸੇ ਨਹੀਂ, ਇਹ ਸਾਡੀਆਂ ਆਪਣੀਆਂ, ਸਾਡੇ ਭਾਈਚਾਰੇ ਦੀਆਂ sikh games ਨੇ। ਸੋ ਇੱਥੇ ਜੇ ਤੁਸੀਂ ਪਲਾਨ ਨਹੀਂ ਬਣਾਏ ਤਾਂ ਸਾਡੀ ਇਹੀ ਗੁਜ਼ਾਰਿਸ਼ ਹੁੰਦੀ ਕਿ ਡੈਫੀਨੇਟਲੀ ਆਪਣੇ ਕੰਮਾਂ 'ਚ, ਕਿਉਂਕਿ ਗੁੱਡ ਫਰਾਈਡੇ ਆ, ਫਰਾਈਡੇ ਤੋਂ ਸਟਾਰਟ ਹੁੰਦੀਆਂ ਨੇ ਔਰ ਗੁੱਡ ਫਰਾਈਡੇ ਛੁੱਟੀ ਹੁੰਦੀ ਆ, ਅੱਗੇ ਮੰਡੇ ਵੀ ਛੁੱਟੀ ਆ ਜਾਂਦੀ ਆ।
ਬਿਲਕੁਲ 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 ਬਿਲਕੁਲ।
ਸੋ ਫਰਾਈਡੇ, ਸੈਚਰਡੇ, ਸੰਡੇ, ਮੰਡੇ, 3 ਦਿਨ ਛੁੱਟੀ ਵਾਲਾ ਦਿਨ ਆ। ਸੋ ਇਸ ਇੱਕ ਵਧੀਆ ਕਹਿ ਲਓ ਵੀ ਆਪਣੇ ਬੱਚਿਆਂ ਨਾਲ, ਪਰਿਵਾਰਾਂ ਦੇ ਨਾਲ ਇੱਕ ਉਹ ਸਪੋਟ ਵੀ ਹੈ ਜਿੱਥੇ ਤੁਸੀਂ ਜਾ ਕੇ, ਜੇ ਬੱਚੇ ਛੋਟੇ ਵੀ ਆ ਤੇ ਉਹਨਾਂ ਦੇ ਉਤਸ਼ਾਹ ਵਾਸਤੇ ਬੜੀ ਵੱਡੀ ਗੱਲ ਆ।
ਬਿਲਕੁਲ ਜੀ, ਬਿਲਕੁਲ। ਬੱਚਿਆਂ ਦੇ ਲਈ ਗੇਮਾਂ ਦੇ ਨਾਲ ਨਾਲ ਹੋਰ ਬਹੁਤ ਚੀਜ਼ਾਂ ਹੁੰਦੀਆਂ ਨੇ।
ਹੂੰ
ਸਿੱਧੂ ਸਾਹਿਬ, ਜਿੱਦਾਂ ਪ੍ਰਦਰਸ਼ਨੀਆਂ ਲੱਗਦੀਆਂ ਨੇ, ਅਗਰ ਤੁਸੀਂ ਹੁਣ ਪਹਿਲਾਂ ਦਮਾਲਾ ਦੀ ਗੱਲ ਕੀਤੀ ਵੀ ਪੱਗ ਦੀ ਗੱਲ ਕੀਤੀ ਆ ਕੰਪੀਟੀਸ਼ਨ ਦੀ, ਉਸ ਤੋਂ ਇਲਾਵਾ ਪ੍ਰਦਰਸ਼ਨੀਆਂ ਬਹੁਤ ਤਰ੍ਹਾਂ ਦੀਆਂ ਉੱਥੇ ਹੋਣ ਜਾ ਰਹੀਆਂ ਨੇ, ਚਿੱਤਰਕਾਰੀ ਦੀਆਂ, ਜਿਹੜੀਆਂ ਕਿ ਸਾਡੀ ਪੰਜਾਬ ਦੇ ਵਿੱਚ ਜਿਹੜੇ ਬੱਚੇ ਵਿਜ਼ਿਟ ਘੱਟ ਕਰਦੇ ਨੇ ਜਾਂ ਨਹੀਂ ਜਿਨ੍ਹਾਂ ਨੇ ਕੀਤਾ, ਉਹਨਾਂ ਦੇ ਲਈ ਉਹ ਨਵੀਆਂ ਚੀਜ਼ਾਂ ਹੋਣਗੀਆਂ।
ਹੂੰ ਹਾਂ, ਚਿੱਤਰਕਾਰੀ ਦੀਆਂ, ਹਾਂਜੀ। ਹੂੰ ਜੀ।
ਉਸ ਤੋਂ ਇਲਾਵਾ ਜਿਹੜਾ sikh ਫੋਰਮ ਆ, ਮੈਨੂੰ ਲੱਗਦਾ ਹਰੇਕ ਸਾਲ ਕਿਤੇ ਨਾ ਕਿਤੇ ਘੱਟ ਗੱਲ ਹੁੰਦੀ ਆ ਉਹਦੀ।
ਹੂੰ
ਪਹਿਲੇ ਦਿਨ 9:30 ਤੋਂ ਸਟਾਰਟ ਹੋ ਜਾਣਾ ਉਹ।
ਜੀ।
ਆਪਾਂ ਦੱਸ ਵੀ ਦਿੰਦੇ ਹਾਂ ਵੀ ਉਹਦੀ ਲੋਕੇਸ਼ਨ ਕੀ ਆ। ਜਿਹੜਾ ਮੇਨ ਕੰਪਲੈਕਸ ਆ ਜੀ, Crest Sporting Complex, McLean Street, Bass Hill ਦੇ ਵਿੱਚ, ਇੱਥੇ ਹੀ ਸਿੱਧੂ ਸਾਹਿਬ ਹੋ ਜਾਣੀ ਸ਼ੁਰੂ ਅਪ੍ਰੈਲ 18 ਤੋਂ 9:30 ਵਜੇ।
ਹੂੰ ਹੂੰ
ਸੋ ਇਹ ਜਿਹੜੀ ਗੱਲਬਾਤ ਆ, ਆਪਾਂ ਕੋਸ਼ਿਸ਼ ਕਰਾਂਗੇ, ਹਰ ਸਾਲ ਆਪਣੀ ਕੋਸ਼ਿਸ਼ ਹੁੰਦੀ ਪਰ ਮਿਸ ਹੋ ਜਾਈਦਾ ਆਪਾਂ।
ਹੂੰ ਜੀ।
ਇਸ ਵਾਰ ਆਪਾਂ ਕੋਸ਼ਿਸ਼ ਕਰਾਂਗੇ ਵੀ ਕਿਉਂਕਿ ਉੱਥੇ ਜਿਹੜੀ ਵਿਚਾਰ ਹੁੰਦੀ ਆ।
ਲੋਹਾਮ ਸਾਹਿਬ, ਇਹੀ ਮੈਂ ਤੁਹਾਨੂੰ ਨਾਲ ਕਹਿਣ ਲੱਗਾ ਸੀ ਕਿ ਬਹੁਤੇ ਲੋਕਾਂ ਨੂੰ ਜਦੋਂ ਅਸੀਂ ਕਹਿੰਦੇ ਨਾ ਵੀ sikh ਫੋਰਮ ਹੋਣਾ, ਬਹੁਤੇ ਲੋਕਾਂ ਨੂੰ ਇਹ ਪਤਾ ਹੀ ਨਹੀਂ ਵੀ ਇਹ ਹੈ ਕੀ ਆ।
ਜੀ। ਬਿਲਕੁਲ।
ਇਸੇ ਕਰਕੇ ਅਸੀਂ ਜਿਹੜੀ ਉੱਥੇ ਦਰਸ਼ਕ ਵੀ ਜਾਂਦੇ ਆ, ਸੰਗਤ ਵੀ ਜਾਂਦੇ ਆ, ਤੇ ਜਦੋਂ ਉਹਨਾਂ ਨੂੰ ਬਾਅਦ ਚ ਪਤਾ ਲੱਗ ਜਾਂਦਾ ਵੀ ਆਹ ਵੀ ਕੋਈ ਚੀਜ਼ ਹੋਈ ਆ, ਤਾਂ ਉਹ ਕਹਿੰਦੇ ਵੀ ਸਾਨੂੰ ਤਾਂ ਇਹਦੇ ਬਾਰੇ ਜਾਣਕਾਰੀ ਨਹੀਂ ਸੀ ਹੈਗੀ।
ਪਤਾ ਹੀ ਨਹੀਂ ਸੀ। ਬਿਲਕੁਲ।
ਸੋ ਸਾਡਾ ਇੱਥੇ ਇਹ ਵੀ ਦੱਸਣਾ ਜ਼ਰੂਰੀ ਹੈ ਵੀ ਇਹ ਇੱਕ ਖਾਸ, ਇੱਕ ਅਹਿਮ ਹਿੱਸਾ ਹੈ ਸਿੱਖ ਗੇਮਾਂ ਦਾ, sikh ਫਾਰਮ।
ਅਹਿਮ ਹਿੱਸਾ ਜੀ।
ਸੋ ਬੇਸਿਕਲੀ ਉਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ ਦਿਓ ਵੀ ਉੱਥੇ ਹੁੰਦਾ ਕੀ ਆ।
ਬਿਲਕੁਲ, ਉੱਥੇ ਵਿਚਾਰਾਂ ਹੁੰਦੀਆਂ ਨੇ, ਅਲੱਗ-ਅਲੱਗ ਬੁਲਾਰੇ ਬੋਲਦੇ ਨੇ ਔਰ ਉਹਨਾਂ ਦਾ ਜਿਹੜਾ ਮੇਨ ਫੋਕਸ ਹੁੰਦਾ ਉਹ ਹੁੰਦਾ ਵੀ ਜਿਹੜੀਆਂ ਸਾਨੂੰ ਇੱਥੇ ਦਿੱਕਤਾਂ ਆ ਰਹੀਆਂ ਨੇ ਐਜ਼ ਏ ਭਾਈਚਾਰਾ, ਐਜ਼ ਏ sikh, ਜਿਹੜੇ ਸਾਡੇ ਬੱਚਿਆਂ ਨੂੰ ਦਿੱਕਤਾਂ ਆ ਰਹੀਆਂ ਨੇ ਜਾਂ ਸਾਡੀਆਂ ਆਉਣ ਵਾਲੇ ਸਮੇਂ ਦੇ ਲਈ ਜਿਹੜੀਆਂ ਕਹਿ ਲਓ ਵੀ ਜ਼ਿੰਮੇਵਾਰੀਆਂ ਨੇ ਐਜ਼ ਏ ਪੇਰੈਂਟਸ ਜਾਂ ਐਜ਼ ਏ ਜਿਹੜੇ ਮੋਹਰੀ ਬੰਦੇ ਆਪਣੇ ਭਾਈਚਾਰੇ ਦੇ ਵਿੱਚ ਨੇ, ਚਾਹੇ ਉਹ ਪੋਲੀਟੀਕਲੀ ਨੇ, ਚਾਹੇ ਆਪਣੇ ਗੁਰਦੁਆਰਾ ਸਾਹਿਬਾਨ ਦੇ ਮੋਢੀ ਨੇ, ਚਾਹੇ ਆਪਣੇ ਕਮੇਟੀਆਂ ਨੇ, ਉਹ ਆਉਣ ਵਾਲੇ ਸਮੇਂ 'ਚ ਆਪਾਂ ਕਿਹੜੀਆਂ ਗੱਲਾਂ 'ਤੇ ਵਿਚਾਰ ਕਰੀਏ ਕਿ ਜਿਹੜੇ ਆਪਾਂ ਨੂੰ ਦਿੱਕਤਾਂ ਆ ਰਹੀਆਂ ਨੇ ਉਹਨਾਂ ਦਾ ਆਪਾਂ ਹੱਲ ਕਿਵੇਂ ਕਰਨਾ।
ਹੂੰ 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 ਜੀ। ਹੂੰ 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 ਸੋ ਮੈਨੂੰ ਲੱਗਦਾ ਕਿਤੇ ਨਾ ਕਿਤੇ ਗਿਣਤੀ ਜਦੋਂ ਆਪਾਂ ਜੇ ਪਿਛਲੇ ਮੈਲਬਨ ਦੀਆਂ ਗੇਮਸ ਦੇਖ ਲਈਏ, ਐਡੀਲੇਡ ਦੀਆਂ ਦੇਖ ਲਈਏ, ਤਾਂ ਕਿਤੇ ਨਾ ਕਿਤੇ ਇਹ ਜਿਹੜਾ ਸੈਕਸ਼ਨ ਆ, ਇੱਥੇ ਜਿਹੜੀ ਗਿਣਤੀ ਆ ਉਹ ਬਹੁਤ ਘੱਟ ਹੁੰਦੀ ਆ।
ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਤੇ ਮੈਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਜਾਣਕਾਰੀ ਦਾ ਰੀਜ਼ਨ ਆ ਕਿ ਸਾਡੇ ਕੋਲ ਜਾਣਕਾਰੀ ਨਹੀਂ ਹੁੰਦੀ ਉਨੀ ਵੀ ਇਹਦੇ ਪਿੱਛੇ ਦੀ sikh ਫਾਰਮ ਦੇ ਪਿੱਛੇ ਐਕਚੁਅਲ 'ਚ ਹੈ ਕੀ ਆ।
ਹਾਂਜੀ।
ਬਹੁਤੇ ਲੋਕੀ ਇਹੀ ਸਮਝਦੇ ਵੀ ਇੱਥੇ ਸਿਰਫ ਜਿਹੜੀਆਂ ਉਹ ਰਿਲੀਜੀਅਸ ਵਿਚਾਰਧਾਰਾਵਾਂ ਹੋਣਗੀਆਂ, ਇਸ ਕਰਕੇ ਉਹ ਉੱਧਰ ਜਾਣਾ ਨਹੀਂ ਪਸੰਦ ਕਰਦੇ।
ਹਾਂ, ਬਿਲਕੁਲ ਨਹੀਂ, ਹਾਂਜੀ, ਉਹ ਵਿਚਾਰਧਾਰਾਵਾਂ ਜਿਹੜੀਆਂ ਆਪਣੇ ਪੰਜਾਬ ਨੂੰ ਲੈ ਕੇ, ਧਰਮ ਨੂੰ ਲੈ ਕੇ, ਉਹਦੇ ਜ਼ਿਆਦਾ ਫੋਕਸ ਨਹੀਂ ਹੁੰਦਾ।
ਜ਼ਿਆਦਾ ਫੋਕਸ ਹੁੰਦਾ, ਬਿਲਕੁਲ ਉਹ ਵੀ ਹੁੰਦਾ ਕਿ ਜੇ ਸਾਨੂੰ ਕੋਈ ਵੱਡੀ ਦਿੱਕਤ ਆ ਰਹੀ ਆ, ਕੋਈ ਚੀਜ਼ ਸਾਨੂੰ ਲੱਗਦੀ ਵੀ ਅਸੀਂ ਇੱਥੇ ਬੈਠ ਕੇ ਵੀ ਉੱਥੇ ਕੁਛ ਨਾ ਕੁਛ ਉਹਦਾ ਹਿੱਸਾ ਪਾ ਸਕਦੇ ਹਾਂ, ਪਰ ਜ਼ਿਆਦਾ ਜਿਹੜਾ ਫੋਕਸ ਆ ਉਹ ਹੁੰਦਾ ਕਿ ਆਪਾਂ ਇੱਥੇ ਜਿਹੜੇ ਆਪਣੇ ਬੱਚੇ ਨੇ, ਜਿਹੜੀ ਆਪਣੀ ਅਗਲੀ ਪੀੜ੍ਹੀ ਆ, ਜੇ ਸਾਡੇ ਬੱਚਿਆਂ ਨੂੰ ਸਕੂਲਾਂ 'ਚ ਕੋਈ ਦਿੱਕਤ ਆ ਰਹੀਆਂ ਨੇ, ਜੇ ਸਾਡੇ ਬੱਚਿਆਂ ਨੂੰ ਖੇਡਾਂ 'ਚ ਹਿੱਸਾ ਲੈਣ 'ਚ ਕੋਈ ਦਿੱਕਤ ਆ ਰਹੀ ਆ, ਜੇ ਸਾਨੂੰ ਪੱਗ ਬੰਨ੍ਹਣ ਦੀ ਪਾਬੰਦੀ ਲਾਈ ਜਾ ਰਹੀ ਆ ਵੀ ਤੁਸੀਂ ਮੋਟਰਸਾਈਕਲ ਨਹੀਂ ਚਲਾ ਸਕਦੇ, ਉਹਨੂੰ ਅਸੀਂ ਕਿਵੇਂ ਟੈਕਲ ਕਰਨਾ, ਉਹਦੇ ਵਿੱਚ ਕਿਹੜੇ ਕਿਹੜੇ ਪੁਆਇੰਟਸ ਨੇ, ਉਹ ਜਿਹੜੇ ਲੋਕ ਬੋਲਦੇ ਨੇ ਉੱਥੇ ਬੁਲਾਰੇ, ਉਹਨਾਂ ਦੇ ਉਹ ਐਕਸਪਰਟ ਬੋਲਦੇ ਨੇ, ਉਹਨਾਂ ਕੋਲੇ ਕੁਛ ਨਾ ਕੁਛ ਉਹਨਾਂ ਦੇ ਵਿੱਚ ਇਨਪੁਟ ਪਾਉਣ ਨੂੰ ਹੁੰਦੀਆਂ ਨੇ।
ਹੁੰਦਾ ਬਿਲਕੁਲ ਜੀ। ਜੀ। ਉਹਨੂੰ ਕਿੱਦਾਂ ਟੈਕਲ ਕਰਨਾ। ਹੂੰ। ਜੀ। ਜੀ।
ਪਰ ਇਹਦੇ 'ਚ ਆਪਾਂ ਸਿੱਧੂ ਸਾਹਿਬ ਇਹ ਵੀ ਕਰਾਂਗੇ ਕਿ ਆਪਾਂ ਕੋਈ ਭਰਾ ਜੀ ਨੇ ਉਹਦੇ ਵਿੱਚ ਜ਼ਿਆਦਾ ਹਿੱਸਾ ਲਿਆ ਹੋਵੇ ਜਾਂ ਜਿਹੜੇ ਆਰਗੇਨਾਈਜ਼ਰ ਨੇ ਇਹਦੇ, ਜਿਹਨਾਂ ਨੂੰ ਸਭ ਪਤਾ ਕਿ ਕਿਹੜੇ ਬੁਲਾਰੇ ਹੋਣਗੇ ਤੇ ਸਾਡੇ ਵਿਸ਼ੇ ਕੀ ਹੋਣਗੇ, ਆਪਾਂ ਕੋਸ਼ਿਸ਼ ਕਰਾਂਗੇ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨਾਲ ਵੀ ਗੱਲ ਕਰੀਏ ਤੇ ਦਰਸ਼ਕਾਂ ਨਾਲ ਡਿਟੇਲ 'ਚ ਦੱਸੀਏ ਵੀ ਇਹ ਜੇ ਸਿੱਖ ਫੋਰਮ 'ਚ ਤੁਸੀਂ ਹਿੱਸਾ ਲੈਂਦੇ ਹੋ ਤਾਂ ਉੱਥੇ ਕਿਹੜੀਆਂ ਕਿਹੜੀਆਂ ਗੱਲਾਂ 'ਤੇ ਵਿਚਾਰ ਹੋਣਾ।
ਹੂੰ। ਹੂੰ ਹੂੰ ਹੂੰ। ਗੱਲਬਾਤ ਕਰਾਂਗੇ।
ਤੇ ਮੈਨੂੰ ਲੱਗਦਾ ਆਪਾਂ ਪੰਜਾਬ ਟੀਵੀ ਵੱਲੋਂ ਵੀ ਕੋਸ਼ਿਸ਼ ਕਰਾਂਗੇ ਉਹਨੂੰ ਰਿਕਾਰਡ ਕਰਕੇ ਉਹਨੂੰ ਵੀ ਆਪਾਂ ਜਿਹੜੇ ਦਰਸ਼ਕ ਉੱਥੇ ਨਹੀਂ ਪਹੁੰਚ ਸਕੇ ਤਾਂ ਉਹ ਆਪਾਂ ਵੀਡੀਓ ਉਹਨਾਂ ਦੀਆਂ ਪਾਈਏ ਕਿ ਆਹ ਜਿਹੜੇ ਵਿਚਾਰ ਨੇ ਹੋਏ ਨੇ, ਤਾਂ ਜੋ ਨੈਕਸਟ ਈਅਰ ਤੋਂ ਵੀ ਜੇ ਕਿਸੇ ਨੂੰ ਪਤਾ ਲੱਗੇ ਤੇ ਜਿਹੜੇ ਅਟੈਂਡ ਉੱਥੇ ਵੱਧ ਤੋਂ ਵੱਧ ਕਰ ਸਕਣ।
ਹੂੰ। ਕਲਿੱਪਸ ਕੱਢ ਕੱਢ ਕੇ ਦੇ ਪਹੁੰਚਦੇ ਕਰੀਏ। ਜੀ। ਹੂੰ। ਇੱਥੇ ਆਪਾਂ ਨੂੰ ਇਹ ਵੀ ਦੱਸ ਦਈਏ ਤੁਹਾਨੂੰ ਕਿ ਪੰਜਾਬ ਟੀਵੀ ਦੇ ਨਾਲ ਤੁਸੀਂ ਹਮੇਸ਼ਾ ਭਰੋਸਾ ਜਤਾਇਆ, ਲੰਮੇ ਸਮੇਂ ਤੋਂ ਜੁੜੇ ਹੋ, ਔਰ ਸਾਡੀ ਇਹ ਕੋਸ਼ਿਸ਼ ਹੈ ਇਸ ਵਾਰੀ ਕਿ ਇੱਕ ਵਧੀਆ ਤਰੀਕੇ ਦੇ ਨਾਲ ਇੱਕ ਵੱਡੇ ਪੈਮਾਨੇ ਦੇ ਉੱਪਰ sikh games ਆ ਜਿਹੜੀਆਂ ਤੁਹਾਨੂੰ, ਜੇ ਤੁਸੀਂ ਕਿਸੇ ਨਾ ਕਿਸੇ ਕਾਰਨ ਨਹੀਂ ਪਹੁੰਚ ਸਕੇ ਜਾਂ ਤੁਸੀਂ ਦੇਸ਼ਾਂ ਵਿਦੇਸ਼ਾਂ ਤੋਂ ਬਿਲੋਂਗ ਕਰਦੇ ਹੋ ਔਰ ਇਹਨਾਂ 37ਵੀਆਂ ਸਿੱਖ ਖੇਡਾਂ ਦਾ, ਜਿਹਨੂੰ ਕਿ ਮਿੰਨੀ ਓਲੰਪਿਕਸ ਵੀ ਕਿਹਾ ਜਾਂਦਾ ਹੈ ਆਸਟ੍ਰੇਲੀਆ ਦੀਆਂ, ਤਾਂ ਤੁਸੀਂ ਇਹਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬ ਟੀਵੀ ਦਾ ਜਿਹੜਾ ਪੇਜ ਆ ਉਹਨੂੰ ਫੋਲੋ ਕਰੋ, ਸ਼ੇਅਰ ਕਰੋ, ਅਸੀਂ ਲਿੰਕ ਸਾਂਝੇ ਕਰਾਂਗੇ।
ਹੂੰ।
ਔਰ ਇਹ ਥਰੂ ਆਊਟ 3 ਦਿਨ ਦਾ ਲਾਈਵ ਜਿਹੜਾ ਸਿੱਧਾ ਪ੍ਰਸਾਰਣ ਆ ਹਰ ਖੇਡ ਦਾ, ਹਰ ਗਰਾਊਂਡ ਦਾ, ਹਰ ਪੱਖ ਦਾ, ਬੇਸ਼ੱਕ ਉਹ ਕਲਚਰਲ ਸਟੇਜ ਆ, ਬੇਸ਼ੱਕ ਉਹ ਕਬੱਡੀ ਗਰਾਊਂਡ ਆ, ਬੇਸ਼ੱਕ ਉਹ soccer ਗਰਾਊਂਡ ਆ, ਹਾਕੀ ਗਰਾਊਂਡ ਆ, ਨੈਟਬਾਲ ਆ, ਵਾਲੀਬਾਲ ਆ।
ਬਿਲਕੁਲ ਜੀ,
ਅਸੀਂ ਇਸ ਪ੍ਰਬੰਧ ਇਹਨਾਂ ਕੋਲ ਪ੍ਰਬੰਧ ਕਰਕੇ ਚੱਲੇ ਆ ਕਿ ਸਾਡਾ ਹਰ ਹੋਸਟ, ਹਰ ਕੈਮਰਾ ਤੁਹਾਨੂੰ ਹਰ ਹਿੱਸੇ ਦੀ ਜਿਹੜੀ ਜਾਣਕਾਰੀ ਆ ਉਹ ਲਾਈਵ ਬਿਲਕੁਲ ਪਹੁੰਚਦੀ ਕਰੇਗਾ ਇਹਨਾਂ 3 ਦਿਨਾਂ ਦੇ ਵਿੱਚ।
ਬਿਲਕੁਲ ਜੀ, ਬਿਲਕੁਲ ਜੀ। ਔਰ ਜੇ ਆਪਾਂ ਨਾਲ ਨਾਲ ਸਿੱਧੂ ਸਾਹਿਬ ਇਹ ਵੀ ਰਿਕੁਐਸਟ ਕਰੀਏ ਕਿ ਅਗਰ ਕੋਈ ਭੈਣ ਭਰਾ ਮੈਲਬੌਰਨ ਬੇਸਡ ਜਾਂ ਸਿਡਨੀ ਬੇਸਡ ਜਾਂ ਆਸਟ੍ਰੇਲੀਆ ਬੇਸਡ ਹੀ ਆਪਾਂ ਕਹਿ ਲਈਏ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕੋਈ ਬਿਜ਼ਨਸ ਜਿਹਨੂੰ ਅਸੀਂ ਉੱਥੇ ਐਡਵਰਟਾਈਜ਼ ਕਰ ਸਕੀਏ, ਤਾਂ ਤੁਸੀਂ ਸਾਡੀ ਟੀਮ ਨਾਲ ਸੰਪਰਕ ਜ਼ਰੂਰ ਕਰੋ।
ਹੂੰ। ਜੀ।
ਸਾਡੇ ਕੁਛ ਬਹੁਤ ਸੋਹਣੇ, ਜਿੱਦਾਂ ਸਿੱਧੂ ਸਾਹਿਬ ਨੇ ਦੱਸਿਆ ਵੀ ਪੈਕੇਜ ਨੇ ਜਿਹਦੇ ਵਿੱਚ ਅਸੀਂ ਉਹ 3 ਦਿਨਾਂ ਦੀ ਕਵਰੇਜ ਜਿਹਦੇ 'ਚ ਜਿਹਨੂੰ ਕਿ ਦੁਨੀਆ ਭਰ 'ਚ ਦੇਖਿਆ ਜਾਣਾ, ਉਹਦੇ ਵਿੱਚ ਤੁਸੀਂ ਵੀ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਸਾਡੇ ਨਾਲ ਸੰਪਰਕ ਜ਼ਰੂਰ ਕਰੋ।
ਹੂੰ। ਜੀ।